ਦੋਸਤੋ, ਇਹ ਹਨ ਪੰਜਾਬੀ ਭਰਾ ਜਿਹੜੇ ਕਿ ਬਰਨਾਲਾ ਦੀ ਦਾਣਾ ਮੰਡੀ ਦੇ ਵਿੱਚ ਤਾਜ਼ੀਆਂ ਤਾਜ਼ੀਆਂ ਜਲੇਬੀਆਂ ਕੱਢ ਕੇ ਦਿੰਦੇ ਨੇ। ਤਾਂ ਅਸੀਂ ਨਾ ਬਹੁਤ ਵਾਰ ਦਾਣਾ ਮੰਡੀ ਚੋਂ ਲੰਘਦੇ ਸੀ ਤੇ ਸ਼ਾਮ ਦੇ ਸਮੇਂ ਜਦੋਂ ਸਮਾਂ ਮਿਲਿਆ ਤਾਂ ਇਹਨਾਂ ਕੋਲ ਪੰਜ ਮਿੰਟ ਜ਼ਰੂਰ ਰੁਕੇ। ਇਹ ਨੇ ਇਹਨਾਂ ਦੇ ਚਾਚਾ ਜੀ ਤੇ ਉਹ ਹੈ ਸਾਡਾ ਪੰਜਾਬੀ ਭਰਾ, ਜਿਹੜੇ ਕਿ ਬਰਨਾਲਾ ਜ਼ਿਲ੍ਹੇ ਦੇ ਹੀ ਨੇ ਤੇ ਪਿੰਡ ਦੇ ਵਿੱਚ ਰਹਿੰਦੇ ਨੇ। ਤਾਂ ਦੋਸਤੋ, ਇਹ ਦਾਣਾ ਮੰਡੀ ਦੇ ਵਿੱਚ ਹੈ ਜਿਹੜਾ ਜਲੇਬੀਆਂ ਕੱਢਦੇ ਨੇ ਤੇ ਲੋਕਾਂ ਨੂੰ ਤਾਜ਼ੀ ਤਾਜ਼ੀ ਜਲੇਬੀ ਹੈ ਜਿਹੜੀ ਕੱਢ ਕੇ ਖਵਾਉਂਦੇ ਨੇ। ਸ਼ੁੱਧ ਆਈਟਮ ਹੈਗੀ ਤੇ ਵਧੀਆ ਸਾਫ ਸੁਥਰੀ ਆਈਟਮ ਹੈਗੀ। ਤੇ ਜਦੋਂ ਭਰਾ ਨੂੰ ਪੁੱਛਿਆ ਕਿ ਦਾਣਾ ਮੰਡੀ ਹੀ ਕਿਉਂ ਚੁਣੀ, ਇਹ ਭਰਾ ਕਹਿੰਦੇ ਅਸੀਂ ਸੀਜ਼ਨ ਦੇ ਦੌਰਾਨ ਇੱਥੇ ਲਗਾਈ ਸੀ ਤੇ ਸਾਨੂੰ ਉਸ ਸਮੇਂ ਰਿਸਪੌਂਸ ਬਹੁਤ ਵਧੀਆ ਮਿਲਿਆ। ਸੀਜ਼ਨ ਤਾਂ ਖਤਮ ਹੋ ਗਿਆ, ਪਰ ਭਰਾਵਾਂ ਦਾ ਇਹ ਰੁਜ਼ਗਾਰ ਹੈ ਜਿਹੜਾ ਉਹ ਪੱਕੇ ਤੌਰ ਤੇ ਹੀ ਬਣ ਗਿਆ। ਤੇ ਦੋਸਤੋ, ਜਦੋਂ ਵੀ ਕਦੇ ਮਨ ਕਰੇ ਤਾਜ਼ੀ ਤਾਜ਼ੀ ਗਰਮ ਜਲੇਬੀ ਖਾਣ ਦਾ, ਤਾਂ ਦਾਣਾ ਮੰਡੀ ਦੇ ਵਿੱਚ ਇਹ ਮਰੂਤੀ ਵੈਨ ਬਾਈਆਂ ਨੇ ਮੋਡੀਫਾਈ ਕਰਾਈ ਹੋਈ ਹੈ। ਇਹਨਾਂ ਨਾਲ ਜ਼ਰੂਰ ਸੰਪਰਕ ਕਰੋ। ਇਹ ਭਰਾ ਨੇ ਜਿਹੜੇ ਵਿਆਹ ਸ਼ਾਦੀਆਂ ਦੇ ਸੀਜ਼ਨ ਵੀ ਜਿਹੜੇ ਬੁੱਕ ਕਰਦੇ ਨੇ। ਕਿਸੇ ਨੇ ਹਲਵਾਈ ਦਾ ਕੰਮ ਕਰਨਾ ਹੋਵੇ ਜਾਂ ਕੋਈ ਵੀ ਹੋਰ ਕੰਮਕਾਰ ਹੋਵੇ, ਤਾਂ ਇਹ ਭਰਾਵਾਂ ਨਾਲ ਜ਼ਰੂਰ ਸੰਪਰਕ ਕਰੋ, ਭਰਾਵਾਂ ਦੀ ਸਪੋਰਟ ਜ਼ਰੂਰ ਕਰੋ।